ਓ ਰੁਕ ਜਾ ਭੈਣ ਚ। ਓਏ ਓਏ ਓ ਓ ਰੋਕ ਦੀ ਭੈਣ ਚ, ਫੜੋ ਨੂੰ ਭੈਣ ਓਏ ਲੋੜਿਓ ਲੋੜਿਓ ਮਾਰੋ ਲੋੜਿਓ। ਆ ਦੇਖੋ ਜੀ, ਪਟਿਆਲੇ 'ਚ ਨੰਗਾ ਨਾਚ ਹੋ ਰਿਹਾ ਗੱਡੀ ਦਾ। ਇਸ ਬੰਦੇ ਨੇ ਦਸ ਪੰਜਾਹ ਬੰਦੇ। ਆ ਦੇਖੋ, ਬੰਦਾ ਨੰਗਾ ਨਾਚ ਕਰ ਰਿਹਾ। ਇਹਨੂੰ ਭਾਈ ਛੱਡਣਾ ਨਹੀਂ, ਫੜ ਲਓ ਬਈ। ਓਏ ਓਏ ਪਿੱਛੇ ਹੋ ਜਾ। ਓਏ ਪ- ਓ ਬੰਦੇ ਮਾਰ ਕੇ ਆਇਆ ਇਹ ਬੰਦੇ। ਇਹ ਲਾਈਵ ਪਟਿਆਲਾ। ਆ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ ਅੰਕਲ, ਪਿੱਛੇ ਹੋ ਜਾ। ਓ ਵੀਰੇ ਪਿੱਛੇ ਹੋ ਜਾ। ਹੈਲੋ, ਓ ਭਾਈ, ਓ ਭਾਈ ਪਿੱਛੇ ਹੋ ਜਾ, ਓ ਭਾਈ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਪਿੱਛੇ ਹੋ ਜਾ। ਇਹ ਲਗ- ਨੰਗਾ ਨਾਚ ਕਰ ਰਿਹਾ ਦੁਖਨਿਵਾਰਨ ਸਾਹਿਬ ਕੋਲ। ਆ ਦੇਖੋ, ਆ ਦੇਖੋ, ਨੰਗਾ ਨਾਚ ਹੋ ਰਿਹਾ।
ਉਹ ਰੁਕ ਜਾ ਭੈਣ ਦੇ ਯਾਰ,
ਓ
ਉਹ ਰੁਕ ਜਾ, ਰੁਕ ਜਾ, ਤੈਨੂੰ ਕਹਿ ਰਿਹਾ ਰਹਿਣ ਦੋ।
ਆ ਬੰਦਾ ਜੀ ਕਾਂਡ ਕਰਕੇ। ਆ ਦੇਖੋ ਜੀ, ਬੱਸ ਸਟੈਂਡ ਕੋਲ, ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿੱਚ ਆ ਰਿਹਾ ਉਹਨੂੰ ਉਡਾ ਰਹੇ ਨੇ। ਕੋਈ ਨਹੀਂ, ਕੋਈ ਨਹੀਂ, ਉਹ ਸਾਰੀ ਵੀਡੀਓ ਹੈਗੀ, ਉਹ ਸਾਰੀ ਸਾਰੀ ਵੀਡੀਓ ਹੈਗੀ, ਕੋਈ ਨਹੀਂ, ਉਹ ਪਰੇ ਹੋ ਜਾ, ਬੇਫਿਕਰ ਰਹਿ ਵੀਰੇ। ਮੈਂ ਪਟਿਆਲਾ ਪੋਲਿਟਿਕਸ ਤੋਂ ਹੀ ਆ, ਪਟਿਆਲਾ ਪੋਲਿਟਿਕਸ ਤੋਂ ਆ। ਇਹ ਮਾਰ, ਆ ਦੇਖ, ਆ ਦੇਖ। ਕੋਈ ਨਹੀਂ ਭਾਜੀ, ਭਾਜੀ ਕੋਈ ਨਹੀਂ, ਮੈਂ ਪਟਿ ਪਟਿਆਲਾ ਪੋਲਿਟਿਕਸ ਤੋਂ ਹੀ ਆ। ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ, ਆ ਪ੍ਰਿਪੈਟ ਆ ਮਾਰ ਦੋ, ਉਤਾਰ ਦੇ, ਉਹ ਉਤਾਰ ਦਿਓ। ਆ ਦੇਖੋ ਜੀ, ਆ ਭੈਣ ਦੇ ਲੋੜੇ ਉੱਧਰ ਭੈਣ। ਆ ਦੇਖੋ ਜੀ, ਫੜੋ ਭੈਣ ਦੇ ਲੋੜੇ ਨੂੰ। ਆ ਦੇਖੋ ਜੀ, ਪਟਿਆਲਾ ਪੋਲਿਟਿਕਸ ਤੇ ਲਾਈ। ਓਏ ਦੇਖੀ ਬੱਚਾ ਦੇਖ। ਆ ਦੇਖੋ ਜੀ, ਸੜਕਾਂ ਤੇ ਨੰਗਾ ਨਾਚ ਹੋ ਰਿਹਾ। ਉਹ ਦੇਖੋ, ਆ ਦੇਖੋ, ਤੁਸੀਂ ਦੇਖ ਰਹੇ ਹੋ। ਉਹ ਪਿੱਛੇ ਹੋ ਜਾ, ਉਹ ਪਿੱਛੇ ਹੋ ਜਾ, ਉਹ ਪਿੱਛੇ ਹੋ ਜਾ, ਪਿੱਛੇ ਹੋ ਜਾ।
ਓਏ ਓਏ, ਉਹ ਦੇਖੋ ਭੈਣ ਦੇ, ਉਹ ਨੰਗਾ ਨਾਚ ਕਰ ਰਿਹਾ। ਆ ਦੇਖੋ, ਫੜੋ ਇਹਨੂੰ, ਫੜੋ ਯਾਰ ਇਹਨੂੰ, ਫੜੋ ਭੈਣ ਚੋਦ ਨੂੰ। ਆਓ ਯਾਰ, ਫੜੋ ਭੈਣ ਦੇ ਯਾਰ, ਪਰੇ ਕਰੋ ਗੱਡੀ, ਫੜੋ ਇਹਨੂੰ ਭੈਣ ਚੋਦ ਨੂੰ। ਇਹ ਨੰਗਾ ਨਾਚ ਚੱਲ ਰਿਹਾ ਜੀ ਪਟਿਆਲੇ 'ਚ। ਇਹ ਪਟਿਆਲੇ 'ਚ ਨੰਗਾ ਨਾਚ ਕਰ ਰਿਹਾ ਬੰਦਾ। ਕੋਈ ਨਹੀਂ, ਪਟਿਆਲਾ ਪੋਲਿਟਿਕਸ ਦੀ ਹੈ ਵੀਰੇ।
ਕਰ ਲਿਆ ਕਰ ਲਿਆ, ਬਸ ਠੀਕ ਹੈ। ਹਾਂਜੀ ਸਰ, ਦੱਸ ਦਿਓ ਕੀ ਮੈਟਰ, ਕੀ ਕੰਪਲੇਂਟ?
ਹੋਇਆ।
ਹਾਂਜੀ ਸਰ, ਦੱਸ ਦਿਓ ਕੀ ਮੈਟਰ ਸੀ, ਕਿਹੜੀ ਕੰਪਲੇਂਟ ਤੁਹਾਡੇ ਕੋਲ ਆਈ ਹੈ, ਜਿਹੜਾ ਵਾਕਿਆ ਹੋਇਆ, ਗੱਡੀ ਵਾਲਾ ਕੌਣ ਸੀਗੇ?
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜੀ, ਕੋਈ ਇੱਕ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ, ਜਿਹਨੂੰ ਪਬਲਿਕ ਵੱਲੋਂ ਤੇ ਟ੍ਰੈਫਿਕ ਮੁਲਾਜ਼ਮ ਵੱਲੋਂ ਖੰਡਾ ਚੌਂਕ ਦੇ ਕੋਲ ਉਹਨੂੰ ਰੋਕਿਆ ਗਿਆ ਸੀ। ਜੋ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਈ ਜਗ੍ਹਾ ਤੇ ਐਕਸੀਡੈਂਟ ਕੀਤਾ। ਤੇ
ਇਹਨਾਂ ਨੇ ਨਸ਼ਾ ਵਗੈਰਾ ਕੀਤਾ ਸੀ ਭਾਈ, ਨਸ਼ਾ ਵਗੈਰਾ ਕੀਤਾ ਸੀ?
ਕਾਰਨ ਕੀ ਹੋਇਆ?
ਇਹਦੇ ਵਿੱਚ ਜਿਹੜਾ ਡਰਾਈਵਰ ਹੈ ਜੀ, ਉਹ ਤਾਂ ਫਰਾਰ ਹੈ ਫਿਲਹਾਲ ਇਸ ਟਾਈਮ। ਰਾਊਂਡ ਅਪ ਪਬਲਿਕ ਤੋਂ ਹੀ ਖਿਸਕ ਗਿਆ ਸੀ ਮੌਕੇ ਤੋਂ। ਤੇ ਇਹਦੇ 'ਚ ਅਸੀਂ ਜਿਹੜੇ ਕਾਰ 'ਚ ਦੋ ਬੰਦੇ ਬੈਠੇ ਸੀ ਤੇ ਉਹਨਾਂ ਨੂੰ ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਕਿ ਉਹਨੂੰ ਆਇਡੈਂਟੀਫਾਈ।
ਸਰ, ਕਿੰਨੇ ਲੋਕ ਮੌਜੂਦ ਸੀ ਗੱਡੀ ਤੇ?
ਜਿਹੜੀ ਹੁਣ ਤੱਕ ਗੱਲ ਸਾਹਮਣੇ ਆਈ, ਇਹ ਚਾਰ ਪੰਜ ਜਣੇ ਨੇ ਜੀ।
ਪਛਾਣ ਹੋਈ ਕਿੱਥੋਂ ਦੇ ਬੰਦੇ ਆ, ਕੌਣ ਹੈ?
ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਕਹਿੰਦਾ ਕਿ ਇੱਕ ਲੇਡੀਜ਼ ਵੀ ਸੀ ਇਹਦੇ ਨਾਲ, ਦਾਰੂ ਦੂਰੂ ਪੀ ਕੇ ਸੀ ਗੱਡੀਆਂ 'ਚ ਬੋਤਲਾਂ ਬੋਤਲਾਂ।
ਤੁਹਾਨੂੰ ਦੱਸ ਰਿਹਾ, ਆਪਾਂ ਆਪਾਂ ਅਜੇ ਪ੍ਰੀਲਿਮਿਨਰੀ ਸਟੇਜ ਤੇ ਖੜੇ ਹਾਂ। ਇਸ ਚੀਜ਼ ਬਾਰੇ ਤਾਂ ਨਹੀਂ ਕਮੈਂਟ ਕਰ ਸਕਦੇ ਵੀ ਉਹਨਾਂ ਦਾਰੂ ਪੀਤੀ ਹੈ ਕਿ ਨਹੀਂ ਪੀਤੀ।
ਗੱਡੀ ਵੀ
ਟੋਟਲ ਕਿੰਨੇ ਵਾਹੀਕਲ ਜਿਹੜੇ ਹੋਰ ਕਰਦੇ ਇੰਜਰਡ ਕਰਦੇ ਆਏ, ਕੋਈ ਆਏ ਤੁਹਾਡੇ ਕੋਲ ਕੰਪਲੇਂਟ ਵਗੈਰਾ ਹੋ ਰਹੀ ਹੈ ਤੁਹਾਡੇ ਕੋਲ?
ਪਬਲਿਕ ਦੇ ਦੱਸਣ ਮੁਤਾਬਕ ਕੀ ਹੈ ਜੀ, ਅਮ, ਇਹ ਕਾਫੀ ਦੇਰ ਇਹਨਾਂ ਨੇ ਸੜਕ ਤੇ ਐਵੇਂ ਇਹੋ ਜਿਹਾ ਹੁੱਲੜਬਾਜ਼ੀ ਕੀਤੀ ਹੈ। ਦੇਖ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ।